ਆਪਾਂ ਦੇ ਦਾਂਗੇ ਇਹ 2,60,000 ਰੁਪਏ,
ਲੋਨ ਕਿੰਨੇ ਦਾ ਕਰ ਦੋਗੇ ਜੀ ਇਹਦੇ ਉੱਪਰ?
2 ਤੋਂ 2.5 ਲੱਖ ਦੇ ਵਿੱਚ।
2 ਤੋਂ 2.5 ਲੱਖ ਰੁਪਏ, ਯਾਨੀ ਕਿ 10,000 ਰੁਪਇਆ ਲੈ ਕੇ ਆਓ ਤੇ ਪੋਲੋ ਗੱਡੀ ਆਪਣੇ ਘਰ ਲੈ ਜਾਓ, 2016 ਮਾਡਲ।
ਇਹ 2015 ਮਾਡਲ ਹੈ, ਇਹ ਕਮਰਸ਼ੀਅਲ ਨੰਬਰ ਦੀ ਕਾਰ ਹੈ।
ਹਾਂ,
ਇਹ ਆਪਾਂ ਪ੍ਰਾਈਵੇਟ ਨੰਬਰ ਕਰਾ ਕੇ 3.5 ਲੱਖ ਰੁਪਏ ਦੀ ਦੇ ਦਾਂਗੇ। 1,15,000 ਚੱਲੀ ਹੈ।
1,15,000।
2016 ਮਾਡਲ, ਦਸੰਬਰ ਮਹੀਨੇ ਦੀ, ਆਟੋਮੈਟਿਕ ਹੈ, ZDI plus, push button start, ਦੋਨੋਂ ਚਾਬੀਆਂ ਨਾਲ ਨੇ, ਫੁੱਲ ਫਿਟ ਹੈ, ਬੰਪਰ ਟੂ ਬੰਪਰ।
ਹਾਂਜੀ, ਪੁਸ਼ ਬਟਨ ਵਾਲੀ ਇਟਿਓਸ।
ਹਾਂਜੀ, ਸੈਕਿੰਡ ਓਨਰ ਹੈ, ਪੰਜਾਬ ਨੰਬਰ ਕਰਵਾ ਕੇ 3.5
ਠੀਕ ਹੈ ਜੀ। ਹਾਂਜੀ, 3.5 ਲੱਖ ਰੁਪਏ ਦੀ ਦੇ ਦੇਣੀ ਆ ਪੰਜਾਬ ਨੰਬਰ ਕਰਵਾ ਕੇ ਇਟਿਓਸ। ਵੇਖੋ ਕੇ ਦਿਖਾ ਦੇ ਲਾਈਟ ਟਾਇਰ ਗੱਡੀ ਦੇ। ਕਿੰਨਾ ਮਾਡਲ ਹੈ ਵੀਰੇ ਇਹ?
ਇਹ 2014 ਮਾਡਲ ਹੈ, ਸੈਕਿੰਡ ਓਨਰ ਦੀ ਕਾਰ ਹੈ,
ਸੈਕਿੰਡ ਓਨਰ ਦੀ। ਬੜੇ ਸ਼ੌਂਕ ਨਾਲ ਰੱਖੀ ਹੈ ਬਾਈ ਗੱਡੀ ਕਿਸੇ ਦੀ ਇਹ। ਅੰਦਰੋਂ ਚੈੱਕ ਕਰਵਾ ਦਿਓ।
1.5 ਲੱਖ ਰੁਪਏ ਦੀ।
1.5 ਲੱਖ ਦੀ। ਠੀਕ ਆ ਵੀ, 1.5 ਲੱਖ ਰੁਪਏ ਦੀ ਗੱਡੀ ਦੇ ਦੇਣੀ ਆ ਤੁਹਾਨੂੰ। 2012 ਮਾਡਲ ਸਕੋਡਾ ਰੈਪਿਡ ਬਾਈ, ਫਸਟ ਓਨਰ ਦੀ ਗੱਡੀ ਆ। ਗੱਡੀ ਇਹ ਖੜੀ ਵੀ ਸੋਹਣੀ ਲੱਗਦੀ ਆ, ਕਰੂਜ਼ ਵਰਗੀ ਗੱਡੀ ਲੱਗਦੀ ਆ ਦੇਖਣ ਤੋਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚਿਆ ਦੋਸਤੋ ਆਪਾਂ ਸਮਾਣਾ ਸ਼ਹਿਰ A1 car point ਦੇ ਉੱਪਰ। ਲਓ ਵੀ, ਗਰਮੀਆਂ ਦਾ ਸੀਜ਼ਨ ਆ ਚੁੱਕਿਆ ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਸਾਰੀਆਂ ਗੱਡੀਆਂ। ਪਹਿਲਾਂ ਵਾਂਗੂ ਹਰ ਵਾਰ ਦੀ ਤਰ੍ਹਾਂ ਆਪਾਂ ਗੱਡੀਆਂ ਦੀ ਵੀਡੀਓ ਲੈ ਕੇ ਆਏ ਹਾਂ। ਗੱਡੀਆਂ ਦੇ ਰੇਟ ਘੱਟ ਚੁੱਕੇ ਨੇ ਗਰਮੀਆਂ ਕਰਕੇ। ਬਾਈ ਉਰੀਆਂ ਲਵੇ ਕਿਹੜੀਆਂ ਕਿਹੜੀਆਂ ਗੱਡੀਆਂ ਨੇ, ਜਾਣਦੇ ਹਾਂ ਕੱਲੀ ਕੱਲੀ ਗੱਡੀ ਬਾਰੇ, ਬਾਈ ਉਰੀਆਂ ਨਾਲ ਕਰਦੇ ਹਾਂ ਗੱਲਬਾਤ ਤੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਕਰਦੇ ਹਾਂ ਸ਼ੁਰੂ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੋ ਵੀਰੇ? ਕੀ ਨਾਮ ਹੈ ਵੀਰੇ?
ਕਾਰ ਸਿੰਘ।
ਠੀਕ ਹੈ ਜੀ। ਅੱਜ ਆਪਾਂ ਖੜੇ ਹਾਂ ਵੀਰੇ A1 car point ਦੇ ਉੱਪਰ।
ਹਾਂਜੀ,
ਕਿੰਨੀਆਂ ਗੱਡੀਆਂ ਨੇ ਵੀਰੇ ਆਪਣੇ ਲਵੇ?
ਆਪਣੇ ਕੋਲ ਹੈਗੀਆਂ ਨੇ 15-16 ਗੱਡੀਆਂ।
15-16 ਗੱਡੀਆਂ। ਸਾਨੂੰ ਕੱਲੀ ਕੱਲੀ ਗੱਡੀ ਦੀ ਡਿਟੇਲ ਦਿਓ ਵੀਰੇ ਅੱਜ। ਤੇ ਪਹਿਲਾਂ ਸ਼ੁਰੂ ਕਰ ਲਈਏ ਆਪਾਂ ਇਧਰੋਂ।
ਹਾਂਜੀ ਹਾਂਜੀ।
ਚਲੋ ਜੀ, ਇਹ ਆ ਗਈ ਵੀਰੇ ਆਪਣੇ ਲਵੇ ਹੁਣ ਪੋਲੋ। ਕਿੰਨਾ ਮਾਡਲ ਹੈ ਵੀਰੇ?
ਇਹ 2014 ਮਾਡਲ ਹੈ, ਸੈਕਿੰਡ ਓਨਰ ਹੈ, ਸਾਰੀ ਓਰੀਜਨਲ ਹੈ।
ਹਾਂਜੀ, ਸਾਰੀ ਓਰੀਜਨਲ ਹਰਿਆਣਾ ਨੰਬਰ ਦੀ ਗੱਡੀ ਆ।
ਹਾਂਜੀ ਹਾਂਜੀ, ਹਰਿਆਣਾ ਨੰਬਰ ਦੀ ਹੈ।
ਹਾਂ, ਕਿੰਨਾ ਚੱਲੀ ਹੋਈ ਹੈ ਵੀਰੇ ਇਹ?
ਇਹ 1,15,000 ਚੱਲੀ ਹੋਈ ਹੈ ਤੇ ਹਾਂਜੀ,
ਸੈਕਿੰਡ ਓਨਰ ਦੀ ਗੱਡੀ ਆ। ਅੰਦਰੋਂ ਦਿਖਾ ਦੇ ਬਾਈ, 1,15,000 ਚੱਲੀ ਹੋਈ ਆ ਗੱਡੀ। ਟਾਇਰ ਵਗੈਰਾ ਵੀਰੇ, ਸ਼ੀਸ਼ੇ ਸਾਰਾ ਕੁਝ ਨਾਲ ਦੇ ਨੇ।
ਨਾਲ ਦੇ A to Z ਨਾਲ ਦੇ, ਇੰਸ਼ੋਰੈਂਸ ਤੋਂ ਲੈ ਕੇ ਸਾਰਾ ਡਾਕੂਮੈਂਟ ਕੰਪਲੀਟ ਨੇ ਅੱਜ ਤੱਕ।
ਪਾਸਿੰਗ ਕਿੰਨੇ ਤੱਕ ਹੈ ਇਹਦੀ?
ਪਾਸਿੰਗ ਇਹਦੀ 2029 ਤੱਕ ਦੀ ਪਾਸਿੰਗ ਪਈ ਹੈ,
ਠੀਕ ਹੈ ਜੀ, 2000।
ਸੈਕਿੰਡ ਓਨਰ ਦੀ ਕਾਰ ਹੈ।
NOC ਦੇ ਨਾਲ ਦੇਣੀ ਆ ਜਾਂ ਨੰਬਰ ਲਵਾ ਕੇ?
ਹਾਂਜੀ, NOC ਦੇ ਨਾਲ ਆਪਾਂ ਦੇ ਦਾਂਗੇ ਇਹ 2,60,000 ਰੁਪਏ।
2,60,000 ਦੀ। ਲੋਨ ਕਿੰਨੇ ਦਾ ਕਰ ਦੋਗੇ ਜੀ ਇਹਦੇ ਉੱਪਰ?
ਲੋਨ ਤੇ ਹੋ ਜਾਏਗਾ ਜੀ 2 ਤੋਂ 2.5 ਲੱਖ ਦੇ ਵਿੱਚ।
2 ਤੋਂ 2.5 ਲੱਖ ਰੁਪਏ, ਯਾਨੀ ਕਿ 10,000 ਰੁਪਇਆ ਲੈ ਕੇ ਆਓ ਤੇ ਪੋਲੋ ਗੱਡੀ ਆਪਣੇ ਘਰ ਲੈ ਜਾਓ, 2016 ਮਾਡਲ, ਸਿਰਫ 10,000 ਚ।
14 ਮਾਡਲ।
14 ਮਾਡਲ ਸਿਰਫ 10,000 ਚ ਦੇ ਦੋਗੇ?
ਹਾਂਜੀ,
ਲੈ ਬਾਈ, ਚਲੋ ਜੀ ਅਗਲੀ ਗੱਡੀ ਤੇ ਚੱਲਦੇ ਹਾਂ ਹੁਣ। ਇਹ ਗੱਡੀ ਜੀ
ਇਹ 2015 ਮਾਡਲ ਹੈ।
ਹਾਂਜੀ।
ਇਹ ਕਮਰਸ਼ੀਅਲ ਨੰਬਰ ਦੀ ਕਾਰ ਹੈ।
ਹਾਂਜੀ।
ਇਹ ਆਪਾਂ ਪ੍ਰਾਈਵੇਟ ਨੰਬਰ ਕਰਾ ਕੇ 3.5 ਲੱਖ ਰੁਪਏ ਦੀ ਦੇ ਦਾਂਗੇ।
3.5 ਲੱਖ ਰੁਪਏ ਜੀ, 2015 ਮਾਡਲ।
15 ਮਾਡਲ।
ਕਿੰਨਾ ਚੱਲੀ ਹੋਈ ਹੈ ਬਾਈ ਜੀ ਇਹ? ਆਜੋ ਬਾਈ, ਅੰਦਰੋਂ ਦਿਖਾ ਦਿਓ ਤੁਹਾਨੂੰ, ਗੱਡੀ ਚੈੱਕ ਕਰਾ ਦਿੰਦੇ ਆ, ਸੀਟ ਕਵਰ ਵਗੈਰਾ ਅੰਦਰੋਂ।
ਇਹ ਵੀ ਲੱਖ ਕੁਛ ਚੱਲੀ ਹੋਈ ਹੈ।
ਅੱਛਾ ਜੀ, ਪੈਟਰੋਲ ਦੀ ਗੱਡੀ ਹੈ ਜੀ, ਡੀਜ਼ਲ ਦੀ?
ਡੀਜ਼ਲ ਦੀ।
ਡੀਜ਼ਲ ਦੀ ਗੱਡੀ ਆ। ਆ ਜਾਓ ਬਾਈ, ਗੱਡੀ ਦੀ ਕੰਡੀਸ਼ਨ ਪੂਰੀ, ਟਾਇਰਾਂ ਤੋਂ ਪਿੱਛੋਂ ਸਾਰਾ ਕੁਝ ਚੈੱਕ ਕਰਾ ਦਿਓ। ਇਟਿਓਸ ਗੱਡੀ ਆ ਮਿੱਤਰੋ, ਪੱਕੇ ਪੰਜਾਬ ਨੰਬਰ ਦੀ ਹੈ ਜੀ ਜਾਂ ਲੱਗਿਆ ਹੋਇਆ?
ਇਹ ਨੰਬਰ ਕਮਰਸ਼ੀਅਲ ਤੋਂ ਪੱਕਾ ਲਵਾ ਕੇ ਦਵਾਂਗੇ।
ਅੱਛਾ, ਠੀਕ ਹੈ ਜੀ। ਕਿੰਨਾ ਹੀ ਡਿਮਾਂਡ ਕਰੀ ਦੀ ਬਾਈ ਇਹਦੀ?
ਇਹ 3.5 ਦੀ ਪੰਜਾਬ ਨੰਬਰ ਲਵਾ।
3.5 ਦੀ ਪੰਜਾਬ ਨੰਬਰ ਲਵਾ ਕੇ, 2015 ਮਾਡਲ ਇਟਿਓਸ। ਇਟਿਓਸ ਗੱਡੀ ਦੇ comment ਪਹਿਲਾਂ ਵੀ ਬਹੁਤ ਆਈ ਸੀ ਬਈ, ਜਿਹਨੇ ਇਟਿਓਸ ਲੈਣੀ ਆ, 3.5 ਦੀ ਆ। ਇਹਦੇ ਉੱਪਰ ਕਿੰਨੇ ਦਾ ਲੋਨ ਹੋ ਜਾਊਗਾ ਜੀ?
ਇਹਦੇ ਤੇ ਤਕਰੀਬਨ ਇੰਨੇ ਕੁ ਦਾ 2.5 ਤੋਂ 3 ਲੱਖ ਦੇ ਵਿੱਚ ਹੋਊ।
2.5 ਤੋਂ 3 ਲੱਖ ਦੇ ਵਿੱਚ ਹੋ ਜਾਊਗਾ ਵੀ, ਯਾਨੀ 50,000 ਦੇ ਵਿੱਚ ਲੈ ਜਾਓ ਗੱਡੀ ਵੀ। ਠੀਕ ਆ। ਅੱਗੇ ਆ ਗਈ ਜੀ ਮੋਸਟ ਡਿਮਾਂਡਿੰਗ ਤੁਹਾਡੀ ਸਾਰਿਆਂ ਦੀ ਸਵਿਫਟ। ਪਹਿਲਾਂ ਤਾਂ ਤੁਸੀਂ ਗ੍ਰਿਲ ਚੈੱਕ ਕਰ ਲਓ ਬਈ, ਕਿੰਨੀ ਸੋਹਣੀ ਲਾਈ ਹੋਈ ਆ।
ਇਹ ਆ ਗਈ ਜੀ ਡਿਜ਼ਾਇਰ 2017 ਮਾਡਲ।
2017 ਮਾਡਲ ਦੀ ਡਿਜ਼ਾਇਰ ਆ। ਕਿੰਨਾ ਚੱਲੀ ਹੋਈ ਹੈ ਵੀਰੇ ਇਹ?
ਇਹ 1,15,000 ਚੱਲੀ ਹੋਈ ਹੈ, ਸੈਕਿੰਡ ਓਨਰ ਹੈ।
ਹਾਂਜੀ। ਪ੍ਰੋਫਾਈਲ ਚੈੱਕ ਕਰਵਾ ਦਿਓ ਬਈ, 1,15,000 ਚੱਲ ਰਹੀ ਆ। ਬੰਪਰ ਟੂ ਬੰਪਰ ਓਰੀਜਨਲ ਆ ਗੱਡੀ, ਪੇਂਟ ਤਾਂ ਨਹੀਂ ਹੋਏ ਬਾਈ? ਆ ਸਕ੍ਰੈਚ ਓਰੀਜਨਲ ਨੇ ਜੀ?
ਇਹ ਸਕ੍ਰੈਚ ਓਰੀਜਨਲ ਹੈ।
ਪਹਿਲਾ ਬੰਪਰ ਪੇਂਟ ਨਹੀਂ ਬਾਈ, ਆ ਸਕ੍ਰੈਚ ਬਿਲਕੁਲ ਓਰੀਜਨਲ ਨੇ, ਬੰਪਰ ਪੇਂਟ ਨਹੀਂ ਹੋਏ ਹੋਏ ਗੱਡੀ ਦੇ।
ਨਾ, ਪਹਿਲਾਂ ਨਹੀਂ। 17 ਮਾਡਲ।
2017 ਮਾਡਲ ਦੀ ਗੱਡੀ ਆ। ਅੰਦਰੋਂ ਗੱਡੀ ਦਾ ਇੰਟੀਰੀਅਰ ਚੈੱਕ ਕਰ ਲਓ ਤੁਸੀਂ। ਸੀਟਾਂ ਦੀ ਬਾਈ ਕੰਡੀਸ਼ਨ ਦਿਖਾ ਦੇ ਸਾਰੀ ਜਿਹੜੀ ਵੀ ਹੈਗੀ ਆ ਕੈਮਰੇ ਦੇ ਵਿੱਚ, ਠੀਕ ਆ। ਬਾਅਦ ਦੇ ਵਿੱਚ ਕੋਈ ਗੱਲਬਾਤ ਇਦਾਂ ਦੀ ਨਹੀਂ। ਬਾਕੀ ਦਿੱਤੇ ਨੰਬਰਾਂ ਦੇ ਉੱਪਰ ਤੁਸੀਂ ਬਾਈ ਤੋਂ ਕਾਲ ਕਰਕੇ ਕੁਝ ਵੀ ਪੁੱਛ ਸਕਦੇ ਹੋ, ਫੋਟੋ ਮੰਗਾ ਲਿਓ। ਪਿੱਛੋਂ ਕੰਡੀਸ਼ਨ ਦਿਖਾ ਦਿਓ ਗੱਡੀ ਦੀ। ਕਿੰਨਾ ਚੱਲੀ ਦੀ ਜੀ ਇਹ?
1,15,000 ਚੱਲੀ ਹੋਈ ਹੈ।
1,15,000। ਕੀ ਡਿਮਾਂਡ ਆ ਬਾਈ ਇਹਦੀ?
ਇਹ 4,75,000 ਦੀ ਡਿਮਾਂਡ ਹੈ, 4.5 ਦੀ ਗੱਡੀ ਦੇ ਦਾਂਗੇ ਆਪਾਂ।
4.5 ਦੀ ਗੱਡੀ ਦੇ ਦੇਣੀ ਆ, ਯਾਨੀ ਕਿ ਇਹ ਵੀ ਤੁਸੀਂ 50,000 ਰੁਪਇਆ ਲੈ ਕੇ ਆਈਏ ਬੰਦਾ।
ਹਾਂਜੀ ਹਾਂਜੀ, 50,000 ਲੈ ਕੇ ਆਓ, 4 ਦਾ ਲੋਨ ਕਰਵਾ ਦਾਂਗੇ ਆਪਾਂ।
ਹਾਂਜੀ, 4 ਲੱਖ ਰੁਪਏ ਦਾ ਲੋਨ ਹੋ ਜੀ। ਠੀਕ ਹੈ ਜੀ। ਇੱਧਰਲੇ ਪਾਸੇ ਇੱਕ ਹੋਰ ਆ ਗਈ ਆਪਣੇ ਲਈ ਸਵਿਫਟ, ਆ ਜਾਓ ਜੀ।
ਇਹ 2016 ਮਾਡਲ ਹੈ, ਦਸੰਬਰ ਮਹੀਨੇ ਦੀ, ਆਟੋਮੈਟਿਕ ਹੈ, ZDI plus, push button start, ਦੋਨੇ ਚਾਬੀਆਂ ਨਾਲ ਨੇ, ਫੁੱਲ ਬੀਮਾ ਹੈ, ਬੰਪਰ ਟੂ ਬੰਪਰ, ਸਾਰੀ ਓਰੀਜਨਲ।
ਹਾਂਜੀ, ਪੁਸ਼ ਬਟਨ ਵਾਲੀ। ਲੈ ਬਾਈ, ਸਾਰੀ ਓਰੀਜਨਲ, ਬੰਪਰ ਵੀ ਟੱਚਿੰਗ ਨਹੀਂ ਹੈਗੀ ਬਾਈ, ਬਿਲਕੁਲ ਓਰੀਜਨਲ ਗੱਡੀ ਆ ਬਾਈ, ਸਾਫ ਸੁਥਰੀ ਆ।
ਨਾ,
2016 ਮਾਡਲ ਦੀ ਆ, ZDI push button ਵਾਲੀ ਗੱਡੀ ਆ। ਔਰ ਵੱਡੀ ਗੱਲ ਆ ਬਾਈ, ਚੈੱਕ ਕਰਾ ਦਿਓ ਗੱਡੀ ਦੇ ਟਾਇਰ ਚੈੱਕ ਕਰਾ ਦਿਓ।
ਡੀਜ਼ਲ ਦੀ ਕਾਰ ਹੈ, 1,15,000 ਕੰਪਨੀ ਰਿਕਾਰਡ ਚੱਲੀ ਹੋਈ ਹੈ।
ਹਾਂਜੀ, ਇਹ ਵੀ NOC ਦੇ ਨਾਲ ਡੀਲ ਕਰਨੀ ਆ,
NOC ਦੇ ਨਾਲ, ਹਾਂ, NOC ਦੇ ਨਾਲ 4.25 ਦੀ ਦੇ ਦਾਂਗੇ।
4.25 ਦੀ NOC ਦੇ ਨਾਲ। ਠੀਕ ਆ। ਤੇ ਬਾਈ ਜੇ ਕੋਈ ਬੰਦਾ ਕਹਿੰਦਾ ਵੀ ਨੰਬਰ ਲਵਾ ਕੇ ਲੈਣੀ ਆ, ਉਹ ਤੁਸੀਂ ਪ੍ਰੋਵਾਈਡ ਕਰਵਾ ਦਿੰਦੇ ਹੋ ਫਿਰ ਸਰਵਿਸ?
ਉਹ ਨੰਬਰ ਲਵਾ ਕੇ ਉਹਨਾਂ ਜਿੰਨਾ ਖਰਚਾ ਹੁੰਦਾ ਐਕਸਟਰਾ ਹੋ ਜਾਂਦਾ।
ਹਾਂ, ਉਹ ਤਾਂ ਖਰਚਾ 25-30 ਹਜ਼ਾਰ ਪੈ ਜਾਂਦਾ ਜਿਹੜਾ।
ਹਾਂਜੀ
ਠੀਕ ਆ, ਉਹ ਵੀ ਲਵਾ ਦਿੰਦੇ ਤੁਸੀਂ।
ਹਾਂਜੀ, ਉਹ ਹੀ ਕਰਵਾ ਦਾਂਗੇ।
ਲੋਨ ਕਿੰਨੇ ਟਾਈਮ ਦੇ ਵਿੱਚ ਕਰਾ ਦਿੰਦੇ ਹੋ?
ਲੋਨ 2-4 ਦਿਨ ਦੇ ਵਿੱਚ ਵਿੱਚ ਹੀ ਹੋ ਜਾਂਦਾ।
2-4 ਦਿਨ ਦੇ ਵਿੱਚ ਵਿੱਚ ਲੋਨ ਹੋ ਜਾਂਦਾ। ਚਲੋ ਜੀ, ਹੁਣ ਆਪਾਂ ਅਗਲੀ ਗੱਡੀ ਤੇ ਚੱਲਦੇ ਆਂ ਵੀਰੇ। ਇੱਧਰਲੇ ਪਾਸੇ ਇੱਕ ਹੋਰ ਗੱਡੀ ਖੜੀ ਆ ਆਪਣੇ ਲਵੇ।
ਇਹਦੀ ਦੱਸ ਦਿਓ ਬਾਈ।
ਇਹ 2016 ਮਾਡਲ ਪੈਟਰੋਲ ਦੀ ਹੈ।
ਪੈਟਰੋਲ ਦੀ ਗੱਡੀ ਇਟਿਓਸ ਬਾਈ, ਚੈੱਕ ਕਰਾ ਦਿਓ ਇਹ।
ਇਟੀਓਸ।
ਇਹ ਕਿੰਨਾ ਚੱਲੀ ਹੋਈ ਹੈ ਜੀ?
ਇਹ ਵੀ ਲੱਖ ਕੁ ਕਿਲੋਮੀਟਰ ਚੱਲੀ ਹੋਈ ਹੈ।
ਹਾਂਜੀ, ਸੈਕਿੰਡ ਓਨਰ।
ਹਾਂਜੀ, ਸੈਕਿੰਡ ਓਨਰ ਹੈ।
ਠੀਕ ਹੈ ਜੀ।
ਪੰਜਾਬ ਨੰਬਰ ਕਰਵਾ ਕੇ 3.5 ਲੱਖ ਰੁਪਏ ਦੀ ਦੇ ਦਾਂਗੇ।
ਹਾਂਜੀ, 3.5 ਲੱਖ ਰੁਪਏ ਦੀ ਦੇ ਦੇਣੀ ਆ, ਪੰਜਾਬ ਨੰਬਰ ਕਰਵਾ ਕੇ ਇਟਿਓਸ। ਲਾਈਟ ਟਾਇਰ ਤੁਸੀਂ ਗੱਡੀ ਦੇ ਚੈੱਕ ਕਰ ਲਏ, 2016 ਮਾਡਲ ਆ। ਠੀਕ ਹੈ ਜੀ। ਇਧਰਲੇ ਪਾਸੇ ਆ ਜਾਓ ਬਾਈ, ਹੁਣ ਇੱਕ ਗੱਡੀ ਹੋਰ ਖੜੀ ਆ। ਗੱਡੀਆਂ ਬਹੁਤ ਖੜੀਆਂ ਨੇ, ਬਾਈ ਉਰੀਆਂ ਨੇ ਰੇਟ ਪੂਰੇ ਜਾਇਜ਼ ਕਰੇ ਹੋਏ ਨੇ। ਹੋਂਡਾ ਸਿਟੀ ਤੇ ਆ ਗਏ ਹੁਣ ਆਪਾਂ। ਦੱਸੋ ਬਾਈ ਜੀ ਇਹਦੇ ਬਾਰੇ ਵੀ ਫਿਰ।
ਇਹ 2009 ਮਾਡਲ ਹੋਂਡਾ ਸਿਟੀ ਪੈਟਰੋਲ ਦੀ,
ਹਾਂਜੀ,
29 ਤੱਕ ਦੀ ਪਾਸਿੰਗ ਹੈ।
ਠੀਕ ਹੈ ਜੀ।
ਇੰਸ਼ੋਰੈਂਸ ਅਵੇਲੇਬਲ ਹੈਗਾ।
ਹਾਂਜੀ, ਇੰਸ਼ੋਰੈਂਸ ਹੈਗਾ ਵੀਰੇ?
ਹਾਂਜੀ।
ਠੀਕ ਹੈ ਜੀ।
ਇਹ ਵੀ 90-95 ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। 1,70,000 ਰੁਪਏ ਦੀ ਦੇ ਦਾਂਗੇ।
1,70,000 ਦੀ, 2009 ਮਾਡਲ।
ਹਾਂਜੀ, ਹਾਂ, ਸੈਕਿੰਡ ਓਨਰ ਹੈ, ਪੰਜਾਬ ਨੰਬਰ।
ਠੀਕ ਆ। ਮਾਨਤਾਨ?
ਮੌਕੇ ਤੇ ਹੋ ਜਾਏਗਾ, ਕੋਈ ਗੱਲ ਨਹੀਂ, ਮਾਨ ਤਾਨ ਕਰ।
ਠੀਕ ਆ, ਜਿਹੜਾ ਵੀਡੀਓ ਦੇਖ ਕੇ ਆਊਗਾ ਵਧੀਆ ਮਾਨਤਾਨ ਕਰ ਦੇਣਗੇ ਬਾਈ ਉਰੀ।
ਹਾਂਜੀ ਹਾਂ।
ਤੇ ਜਿਵੇਂ 2009 ਮਾਡਲ ਆ, ਇਹਦੇ ਉੱਪਰ ਤਾਂ ਨਹੀਂ ਲੋਨ ਕਰਵਾਉਂਦੇ ਤੁਸੀਂ?
ਇਹ 'ਤੇ ਪ੍ਰਾਈਵੇਟ ਫਾਈਨਾਂਸ ਹੋ ਜਾਂਦਾ, ਕੋਈ ਵੀ ਬੈਂਕ ਦੀ ਬ੍ਰਾਂਚ ਨਹੀਂ ਲੋਨ ਕਰਦੀ, 12 ਤੋਂ ਪਲੱਸ ਹੋ ਜਾਂਦਾ।
ਹਾਂਜੀ, ਠੀਕ ਆ। ਫਿਰ ਵੀ ਪ੍ਰਾਈਵੇਟ ਫਾਈਨਾਂਸ ਕਿੰਨੇ ਦਾ ਕਰ ਦੋਗੇ ਪ੍ਰਾਈਵੇਟ ਫਾਈਨਾਂਸ ਇਹਦੇ ਉੱਪਰ?
ਪ੍ਰਾਈਵੇਟ ਮੰਨ ਕੇ ਚੱਲੋ ਲੱਖ ਰੁਪਈਆ ਹੋ।
ਲੱਖ ਰੁਪਏ ਦਾ ਪ੍ਰਾਈਵੇਟ ਫਾਈਨਾਂਸ ਵੀ ਲੱਖ ਰੁਪਏ ਦਾ ਹੋ ਜਾਊਗਾ। 70,000, 1,70,000 ਡਿਮਾਂਡ ਆ, 70,000 ਰੁਪਏ ਲੈ ਕੇ ਆਓ, ਮਾਣ ਤਾਣ ਵੀ ਕਰ ਦੇਣਗੇ ਬਾਈ ਉਰੀ। ਇਹ ਗੱਡੀ ਤੁਸੀਂ ਹੋਂਡਾ ਸਿਟੀ ਘਰ ਲਿਆ ਸਕਦੇ ਹੋ। ਇਟਿਓਸ ਬਹੁਤ ਖੜੀਆਂ ਨੇ ਅੱਜ, ਕੱਲੀ ਕੱਲੀ ਬਾਰੇ ਜਾਣਕਾਰੀ ਦਿੰਦੇ ਆ। ਹੁਣ ਇਹਦੇ ਬਾਰੇ ਵੀ ਦੱਸ ਦਿਓ ਬਾਈ ਜੀ।
ਇਹ ਟੋਇਟਾ ਦੀ ਕਾਰ ਹੈ ਜੀ, ਐਲਟਸ ਕਰੋਲਾ ਡੀਜ਼ਲ।
ਹਾਂਜੀ, ਕਰੋਲਾ ਡੀਜ਼ਲ ਬਾਈ, ਚੈੱਕ ਕਰਾ ਦਿਓ ਅੰਦਰੋਂ, ਗੱਡੀ ਬਿਲਕੁਲ ਸਾਫ਼ ਆ। ਔਰ ਲਗਜ਼ਰੀ ਗੱਡੀਆਂ ਨੇ ਨਾ, ਜਿਨ੍ਹਾਂ ਨੇ ਘੱਟ ਰੇਟ ਦੇ ਵਿੱਚ ਲੈਣੀਆਂ ਨੇ, ਇੱਥੇ ਆਓ ਬਾਈ A1 car point ਦੇ ਉੱਪਰ ਸਮਾਣੇ। ਬਾਈ ਉਰੀਆਂ ਲਵੇ ਗੱਡੀਆਂ ਸਾਫ਼ ਸੁਥਰੀਆਂ ਔਰ ਸਾਰੀਆਂ ਹੀ ਗੱਡੀਆਂ ਵੱਡੀਆਂ ਖੜੀਆਂ ਨੇ।
ਇਹ 2012 ਮਾਡਲ ਹੈ, ਸੈਕਿੰਡ ਓਨਰ ਹੈ।
ਹਾਂਜੀ, ਸੈਕਿੰਡ ਓਨਰ,
ਪੰਜਾਬ ਨੰਬਰ, ਸਮਾਣੇ ਦੀ ਲੋਕਲ ਕਾਰ ਹੈ।
ਪੱਕੇ ਪੰਜਾਬ ਨੰਬਰ ਦੀ ਵੀਰੇ?
ਨਹੀਂ ਲੱਗਿਆ ਹੋਇਆ ਜੀ।
ਅੱਛਾ, ਲੱਗਿਆ ਹੋਇਆ ਜੀ।
ਹਾਂ, ਇਸ ਟਾਈਮ ਸਮਾਣੇ ਦਾ ਨੰਬਰ ਹੈ।
ਬੀਮਾ ਪ੍ਰਦੂਸ਼ਣ? ਪਾਸਿੰਗ?
ਇੰਸ਼ੋਰੈਂਸ ਵਗੈਰਾ ਹੈਗਾ। ਇਹ 3.5 ਲੱਖ ਰੁਪਏ ਦੀ ਇਹ।
ਇਹਦੀ ਪਾਸਿੰਗ?
ਪਾਸਿੰਗ ਪਈ ਹੈ ਹਾਲੇ 27 ਤੱਕ ਦੀ, 12।
27 ਤੱਕ ਪਾਸਿੰਗ ਆ।
ਹਾਂਜੀ
ਠੀਕ ਆ, 3.5 ਲੱਖ ਦੀ, 2012 ਮਾਡਲ।
ਹਾਂਜੀ ਹਾਂਜੀ।
ਠੀਕ ਆ, ਕਿੰਨੇ ਤੱਕ ਛੱਡ ਦੋਗੇ?
ਦੇ ਦਾਂਗੇ 3.25 ਦੀ।
3.25 ਦੀ। ਠੀਕ ਆ ਜੀ। ਇਹਦੇ ਉੱਪਰ ਵੀ ਲੋਨ ਹੋ ਜੂ ਵੀਰੇ?
ਹਾਂਜੀ, ਇਹਦੇ ਤੇ ਹੋ ਜਾਏਗਾ।
ਠੀਕ ਹੈ ਜੀ। ਇਧਰਲੇ ਪਾਸੇ ਬਈ ਆਹ ਸਮਾਰ ਕੇ ਦਿਖਾ ਦੇ, ਹਾਈਲਾਈਟ ਕਰ ਦਿਓ ਗੱਡੀ। ਇਹ ਬਲੈਕ ਕਲਰ ਦੀ ਸਵਿਫਟ ਪਹਿਲਾਂ ਤਾਂ ਦੇਖ ਲਓ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ ਬਈ। ਸਾਰੀਆਂ ਗੱਡੀਆਂ ਦੇ ਵਿੱਚ ਖੜੀ ਨਾ ਇਹ ਗੱਡੀ ਜੱਚ ਰਹੀ ਆ, ਬਹੁਤ ਸੋਹਣੀ ਗੱਡੀ ਲੱਗ ਰਹੀ ਆ। ਲਾਈਟ ਟਾਇਰ ਗੱਡੀ ਦੇ ਚੈੱਕ ਕਰਵਾ ਦੇ ਬਈ, ਲਵੇ ਹੋ ਕੇ ਦਿਖਾ ਦੇ ਲਾਈਟ ਟਾਇਰ ਗੱਡੀ ਦੇ। ਕਿੰਨਾ ਮਾਡਲ ਹੈ ਵੀਰੇ ਇਹ?
ਇਹ 2014 ਮਾਡਲ ਹੈ, ਸੈਕਿੰਡ ਓਨਰ ਦੀ ਕਾਰ ਹੈ।
ਸੈਕਿੰਡ ਓਨਰ ਦੀ, ਬੜੇ ਸ਼ੌਂਕ ਨਾਲ ਰੱਖੀ ਹੈ ਬਾਈ ਗੱਡੀ ਕਿਸੇ ਦੀ ਇਹ। ਅੰਦਰੋਂ ਚੈੱਕ ਕਰਵਾ ਦਿਓ ਬਾਈ ਇੱਧਰ।
Seat cover, matte finishing, interior ਸਾਰਾ ਕੁਝ ਗੱਡੀ ਦਾ ਤੁਸੀਂ ਚੈੱਕ ਕਰਵਾਓ ਜੀ। ਕਿੰਨਾ ਰਨ ਆ ਵੀਰੇ ਇਹ, ਕਿੰਨੀ ਚੱਲੀ ਆ?
ਲੱਖ, ਤਕਰੀਬਨ ਲੱਖ ਦੇ ਆਸ-ਪਾਸ ਹੀ ਚੱਲੀ ਹੋਈ ਹੈ।
ਠੀਕ ਆ। ਫਿਰ ਜੇ ਮੰਨ ਕੇ ਚੱਲੋ ਗੱਡੀਆਂ ਇੰਨੀਆਂ ਚੱਲ ਜਾਂਦੀਆਂ ਨੇ, ਟਾਇਰਾਂ ਦੇ ਜੋੜੇ ਪਾਉਣੇ ਪੈਂਦੇ ਹੁੰਦੇ ਨੇ, ਤੇ ਤਾਂ ਚੇਂਜ ਹੋਣਗੇ?
ਹਾਂ, ਚੇਂਜ ਨੇ, ਟਾਇਰਾਂ ਜੋੜੇ ਚੇਂਜ ਨੇ।
ਸ਼ੀਸ਼ੇ ਤਾਂ ਓਰੀਜਨਲ ਨੇ ਸਾਰੇ ਵੀਰੇ?
ਹਾਂ, ਸਾਰੇ ਨਾਲ ਦੇ ਨੇ ਸ਼ੀਸ਼ੇ।
ਠੀਕ ਆ। ਕੋਈ ਮੀਟਰ ਬੈਕ ਵਗੈਰਾ ਦੀ ਸਾਰੀ ਗਾਰੰਟੀ ਲੈਂਦੇ ਹੋ?
ਹਾਂ, ਮੀਟਰ ਬੈਕ ਨਹੀਂ ਹੈਗੇ।
ਹਾਂਜੀ, ਠੀਕ ਆ।
ਹਾਂਜੀ।
ਇਹਦੀ ਕੀ ਡਿਮਾਂਡ ਆ ਫਿਰ?
ਇਹਦੀ 4.25 ਦੀ ਗੱਡੀ ਦੇ ਦਾਂਗੇ ਆਪਾਂ।
4 ਲੱਖ ਦੀ ਗੱਡੀ ਦੇ ਦੇਣੀ ਆ। 50,000 ਲੈ ਆਇਓ, ਇਹਦੇ ਉੱਪਰ ਵੀ ਲੋਨ ਕਰਾ ਦੇਣਗੇ। ਹੋ ਜੂਗਾ ਬਾਈ ਜੀ?
ਹਾਂਜੀ ਹਾਂ।
ਠੀਕ ਆ। ਇਧਰਲੇ ਪਾਸੇ ਆ ਜਾਓ ਵੀ ਮਿੱਤਰੋ, ਵਰਨਾ SX variant. ਚਲੋ ਜੀ, ਕਿੰਨਾ ਮਾਡਲ ਹੈ ਵੀਰੇ ਇਹ?
ਇਹ 2012 ਮਾਡਲ ਹੈ।
ਹਾਂਜੀ।
6 ਏਅਰ ਬੈਗ ਵਾਲੀ ਹੈ।
6 ਏਅਰ ਬੈਗ ਵਾਲੀ।
Push button start.
Lock ਆ ਗੱਡੀ? ਕੋਈ ਗੱਲ ਨਹੀਂ, ਗੱਡੀ ਲੌਕ ਆ। ਤੇ ਬਾਈ ਟਾਇਰ ਵਗੈਰਾ ਚੈੱਕ ਕਰਵਾ ਦਿਓ ਜੀ ਗੱਡੀ ਦੇ। ਬੰਪਰ ਟੂ ਬੰਪਰ ਓਰੀਜਨਲ ਆ ਵੀਰੇ?
ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਟੱਚਿੰਗ ਹੈਗੀ ਹੈ।
ਓਕੇ, ਚੇਂਜ ਨਹੀਂ ਹੈਗੇ ਬੰਪਰ?
ਨਹੀਂ, ਚੇਂਜ ਨਹੀਂ ਹੈਗੇ, ਨਾਲ ਦੀ ਨੇ।
ਠੀਕ ਹੈ ਜੀ, ਠੀਕ ਆ। ਬਾਈ ਨਾਲ ਦੇ ਬੰਪਰ ਨੇ, ਮਾੜੀ ਮੋਟੀ ਟੱਚਿੰਗ ਤੁਹਾਨੂੰ ਪਤਾ ਹੀ ਹੈ ਹਰੇਕ ਗੱਡੀ ਦੇ ਬੰਪਰਾਂ ਦੇ ਵਿੱਚ ਮਿਲ ਜਾਂਦੀ ਆ। 2016 12 ਮਾਡਲ ਜੀ, 2012 ਮਾਡਲ।
12 ਮਾਡਲ, 2012 ਮਾਡਲ।
ਪ੍ਰਾਈਸ ਵੀਰੇ ਦਾ?
ਇਹ 6 ਏਅਰ ਬੈਗ, ਇਹ ਪੁਸ਼ ਬਟਨ ਸਟਾਰਟ ਹੈ।
ਹਾਂਜੀ,
ਇਹ ਆਪਾਂ ਦੇ ਦਾਂਗੇ 3,15,000 ਦੀ, ਮੌਕੇ ਤੇ ਹੋਰ ਮਾਣ ਕਰ ਦਾਂਗੇ।
ਯਾਨੀ ਕਿ ਬਈ ਮੰਨ ਕੇ ਚੱਲੋ ਤੁਹਾਨੂੰ 3 ਲੱਖ ਰੁਪਏ ਦੀ ਮਿਲ ਜੂਗੀ। ਠੀਕ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਵਾਸਤੇ ਡਿਸਕਾਊਂਟ ਆ, ਬਾਕੀਆਂ ਵਾਸਤੇ ਨਾ ਦਿਓ ਬਾਈ ਜੀ। ਠੀਕ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਤੁਹਾਨੂੰ ਦਿਖਾਊਗਾ, ਉਹਦੇ ਵਾਸਤੇ ਡਿਮਾਂਡ ਆ 3 ਲੱਖ ਰੁਪਏ ਦੀ। ਲੋਨ ਇਹਦੇ ਉੱਪਰ ਵੀ ਹੋ ਜਾਊਗਾ। ਅਗਲੀ ਗੱਡੀ ਇੱਧਰਲੇ ਪਾਸੇ ਹੋਰ ਆ ਗਈ ਸਵਿਫਟ। ਇਹ ਕਿੰਨਾ ਮਾਡਲ ਹੈ ਜੀ?
ਇਹ 2008 ਮਾਡਲ ਹੈ, ਪੰਜਾਬ ਨੰਬਰ ਗੱਡੀ ਹੈ।
ਹਾਂਜੀ। ਬੰਪਰ ਵੀਰੇ ਪੇਂਟ ਹੋਏ ਹੋਏ ਨੇ ਪਹਿਲਾਂ ਦੇ?
ਹਾਂਜੀ।
ਹਾਂ, ਪੇਂਟ ਹੋ ਕੇ ਥੋੜੇ ਸਕ੍ਰੈਚ ਹੋਏ ਨੇ।
ਇਹ ਆਪਾਂ ਦੇ ਦਾਂਗੇ 1.5 ਲੱਖ ਰੁਪਏ ਦੀ ਦੇ ਦਾਂਗੇ।
ਹਾਂਜੀ ਆ ਬਾਈ, ਅੰਦਰੋਂ ਚੈੱਕ ਕਰਵਾ ਦਿਓ। ਕਿੰਨਾ ਚੱਲੀ ਹੋਈ ਹੈ ਇਹ? ਇਹਦਾ ਵਾਹਵਾ ਚੱਲੀ ਹੋਣੀ ਫਿਰ।
ਇਹਦੀ 1.25 30 ਇੱਥੋਂ ਤੱਕ ਚੱਲੀ ਹੋਈ ਹੈ।
ਠੀਕ ਹੈ। ਟਾਇਰ ਟੂਰ ਬਾਈ ਦੇਖ ਲਓ ਸਾਰੇ, ਜਿਹਨੇ ਭਰਾ ਨੇ ਸ਼ੌਂਕੀਆ ਕੰਮ ਬਾਅਦ ਚੋਂ ਕਰਵਾਉਣਾ। ਠੀਕ ਆ। ਲਾਈਟ ਟਾਇਰ ਅਗਲਾ ਚੇਂਜ ਕਰਾਈ ਲੈਂਦੇ ਅੱਜ ਕੱਲ੍ਹ ਦੇ ਮੁੰਡੇ ਖੁੰਡੇ। ਬਾਈ ਤੁਸੀਂ ਦੇਖ ਲਓ। 1 ਲੱਖ
1.5 ਲੱਖ ਰੁਪਏ ਦੀ।
1.5 ਲੱਖ ਦੀ। ਠੀਕ ਆ ਵੀ, 1.5 ਲੱਖ ਰੁਪਏ ਦੀ ਗੱਡੀ ਦੇ ਦੇਣੀ ਆ ਤੁਹਾਨੂੰ। ਇੱਧਰਲੇ ਪਾਸੇ ਹੁਣ ਲਾਸਟ ਗੱਡੀ ਬੱਚੀ ਬਾਈ ਜੀ।
ਇਹ ਹਾਂਜੀ, 2012 ਮਾਡਲ ਹੈ, ਸਕੋਡਾ ਰੈਪਿਡ ਹੈ, ਫਸਟ ਓਨਰ ਦੀ।
2012 ਮਾਡਲ ਸਕੋਡਾ ਰੈਪਿਡ ਬਾਈ, ਫਸਟ ਓਨਰ ਦੀ ਗੱਡੀ ਆ। ਗੱਡੀ ਇਹ ਖੜੀ ਵੀ ਸੋਹਣੀ ਲੱਗਦੀ ਆ, ਕਰੂਜ਼ ਵਰਗੀ ਗੱਡੀ ਲੱਗਦੀ ਆ ਬਾਈ ਦੇਖਣ 'ਚ। ਤੁਸੀਂ ਗੱਡੀ ਦੇ ਲਾਈਟ ਟਾਇਰ ਚੈੱਕ ਕਰ ਲਓ, ਅੰਦਰੋਂ ਰਾਇਲ ਲਗਜ਼ਰੀ ਗੱਡੀ ਆ ਬਾਈ। ਅਨਲੌਕ ਕਰਵਾਇਓ ਜੀ ਇਹਨੂੰ,
ਅਨਲੌਕ।
ਚੈੱਕ ਕਰ ਲਓ ਬਾਈ ਗੱਡੀ ਅੰਦਰੋਂ। ਅਨਲੌਕ ਕਰਵਾ ਕੇ ਤੁਹਾਨੂੰ ਅੰਦਰੋਂ ਚੈੱਕ ਕਰਾ ਦਿੰਦੇ। ਕਿੰਨਾ ਚੱਲੀ ਹੈ ਇਹ?
ਇਹ ਲੱਖ ਕਿਲੋਮੀਟਰ ਚੱਲੀ ਹੋਈ ਹੈ।
1 ਲੱਖ ਕਿਲੋਮੀਟਰ। ਪਾਸਿੰਗ, ਬੀਮਾ?
ਪਾਸਿੰਗ ਪਈ ਹੈ, ਇੰਸ਼ੋਰੈਂਸ ਖਤਮ ਹੈ।
ਹਾਂਜੀ, ਇੰਸ਼ੋਰੈਂਸ ਖਤਮ ਆ। ਪਾਸਿੰਗ ਕਿੰਨੇ ਤੱਕ ਆ ਬਾਈ ਜੀ?
ਪਾਸਿੰਗ ਪਈ ਹੈ 2027 ਤੱਕ।
27 ਤੱਕ ਪਾਸਿੰਗ ਆ। ਠੀਕ ਆ।
ਦਸੰਬਰ ਮਹੀਨੇ ਤੱਕ ਪਈ ਹੋਣੀ 27 ਤੱਕ।
ਹਾਂਜੀ।
ਲੈ ਬਈ, ਹੁਣ ਤੁਹਾਨੂੰ ਇੰਨੀਆਂ ਗੱਡੀਆਂ ਆਪਾਂ ਨੇ ਦਿਖਾਤੀਆਂ। A1 car point ਤੇ ਖੜੇ ਹਾਂ ਆਪਾਂ ਸ਼ਹਿਰ ਸਮਾਣੇ ਦੇ ਵਿੱਚ। ਲਗਭਗ ਸਾਰੀਆਂ ਹੀ ਗੱਡੀਆਂ ਪਹਿਲੇ ਜਾਂ ਦੂਜੇ ਓਨਰ ਦੀਆਂ ਨੇ। NOC ਦੇ ਨਾਲ ਡੀਲ ਹੋ ਜੂਗੀ ਜੀ। ਵਿੱਚ ਇੰਨੀਆਂ ਜਿਹੀਆਂ ਵੀ ਗੱਡੀਆਂ ਨੇ ਜਿਨ੍ਹਾਂ ਦਾ ਪੱਕਾ ਪੰਜਾਬ ਨੰਬਰ ਹੈਗਾ। ਤੇ ਸੋ ਜਿਹਨੇ ਵੀ ਬਾਈ ਗੱਡੀ ਲੈਣੀ ਆ ਵਧੀਆ ਘੱਟ ਰੇਟਾਂ ਦੇ ਉੱਪਰ, ਰੇਟ ਹੁਣ ਬਿਲਕੁਲ ਵਾਜਬ ਦਿੱਤੇ ਨੇ ਤੁਹਾਨੂੰ ਵੀਡੀਓ ਦੇ ਵਿੱਚ, ਬਾਅਦ ਚੋਂ ਫੇਰ ਨਾ ਕਿਹੋ comment ਕਰਕੇ। ਬਾਕੀ ਬਾਈ ਦਾ ਸੁਭਾਅ ਬਹੁਤ ਵਧੀਆ, ਬਾਈ ਨੇ ਕਿਹਾ ਵੀ ਸਾਰਿਆਂ ਨਾਲ ਮੈਂ ਡੀਲ ਕਰ ਲੂੰਗਾ, ਜੋ ਵੀ ਹੋਊਗਾ ਮਾਨ ਤਾਨ ਜ਼ਰੂਰ ਕਰਨਗੇ। ਦਿੱਤੇ ਗਏ ਨੰਬਰਾਂ ਦੇ ਬਾਈ ਉਰੇ ਨਾਲ ਸੰਪਰਕ ਕਰ ਲਿਓ। ਐਡਰੈਸ ਆਪਾਂ ਇੱਕ ਵਾਰ ਬਾਈ ਦੇ ਮੂੰਹੋਂ ਦੁਬਾਰਾ ਸੁਣ ਲੈਂਦੇ ਹਾਂ। ਬਾਈ ਜੀ, ਐਡਰੈਸ ਦੱਸ ਦਿਓ ਜੀ।
ਸਮਾਣਾ ਸ਼ਹਿਰ ਹੈ ਆਪਣਾ, ਘੱਗਾ ਰੋਡ, ਕੋਰਟ ਕੰਪਲੈਕਸ ਦੇ ਨਾਲ, HP pump ਦੇ ਲਾਗੇ ਆਪਣੀ ਸ਼ਾਪ ਹੈ।
ਹਾਂਜੀ। ਹਾਂਜੀ ਬਾਈ, ਇੱਧਰੋਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਜਦੋਂ ਤੁਸੀਂ ਘੱਗੇ ਜਾਂ ਪਾਤੜਾਂ ਵੱਲ ਨੂੰ ਜਾਂਦੇ ਹੋ, ਉੱਥੇ HP pump ਦੇ ਨਾਲ ਇਹਨਾਂ ਦਾ A1 car point ਆ ਤੇ ਬਾਈ ਉਰੀਆਂ ਦਾ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ, ਇੱਕ ਵਾਰ ਬਾਈ ਉਰੀਆਂ ਨਾਲ ਜ਼ਰੂਰ ਗੱਲ ਕਰ ਲਿਓ ਜੀ।
ਬਾਕੀ
ਸੋ ਵੀਡੀਓ ਦੇਖਣ ਵਾਸਤੇ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗਦਾ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਨੰਬਰ ਬੋਰਡ 'ਤੇ ਦਿੱਤੇ ਹੋਏ ਨੇ ਉਹਨਾਂ ਦਾ।
ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਬਾਈ ਨੇ ਕਿਹਾ ਵੀ ਬੋਰਡ ਦੇ ਉੱਪਰ ਵੀ ਚੱਲ ਰਿਹਾ। ਠੀਕ ਆ, ਵੀਡੀਓ ਨੂੰ ਕਰ ਦਿਓ ਜੀ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆਪਾਂ ਵੀਰੇ ਕਿਸੇ ਹੋਰ ਵੀਡੀਓ ਦੇ ਵਿੱਚ। ਠੀਕ ਹੈ ਜੀ।